ਪੰਜਾਬ ਵਿੱਚ ਜਿੱਥੇ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉੱਥੇ ਇੱਕ ਹੋਰ ਨਾਅਰਾ ਗੂੰਜ ਰਿਹਾ, ਯੁੱਧ ਬੇਰੁਜ਼ਗਾਰੀ ਵਿਰੁੱਧ। ਦਰਅਸਲ ਬੇਰੁਜ਼ਗਾਰ ਸਾਂਝਾ ਮੋਰਚਾ ਨੇ ਇੱਕ ਨਵੇਂ ਤਰ੍ਹਾਂ ਦਾ ਜਿਹੜਾ ਯੁੱਧ ਸ਼ੁਰੂ ਕੀਤਾ, ਜਿਹਦਾ ਨਾਂ ਰੱਖਿਆ ਯੁੱਧ ਬੇਰੁਜ਼ਗਾਰੀ ਵਿਰੁੱਧ। ਔਰ ਸਾਂਝਾ ਮੋਰਚੇ ਦੀ ਜਿਹੜੀ ਲੀਡਰਸ਼ਿਪ ਹੈ, ਉਹ ਇਹ ਤਰਕ ਦੇ ਰਹੀ ਹੈ ਵੀ ਪੰਜਾਬ ਵਿੱਚ ਜੇ ਕੋਈ ਯੁੱਧ ਸ਼ੁਰੂ ਕਰਨਾ ਚਾਹੀਦਾ ਤੇ ਉਹ ਬੇਰੁਜ਼ਗਾਰੀ ਦੇ ਵਿਰੁੱਧ ਹੀ ਸ਼ੁਰੂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੀਆਂ ਬਹੁਤ ਵੱਡੀਆਂ ਅਲਾਮਤਾਂ, ਪੰਜਾਬ ਦੀਆਂ ਬਹੁਤ ਵੱਡੀਆਂ ਮੁਸ਼ਕਲਾਂ ਤੇ ਦੁਖਾਂਤਾਂ ਦਾ ਜੇ ਮੁੱਖ ਕਾਰਨ ਹੈ ਤੇ ਉਹ ਬੇਰੁਜ਼ਗਾਰੀ ਹੈ। ਸਾਂਝਾ ਮੋਰਚਾ ਦੇ ਆਗੂ ਸੁਖਵਿੰਦਰ ਸਿੰਘ ਢਿੱਲਵਾਂ ਉਹ ਤਰਕ ਦੇ ਰਹੇ ਨੇ ਵੀ ਪੰਜਾਬ ਵਿੱਚ ਜੇ ਨਸ਼ੇ ਨੂੰ ਖਤਮ ਕਰਨਾ ਹੈ ਤੇ ਉਸ ਤੋਂ ਪਹਿਲੋਂ ਬੇਰੁਜ਼ਗਾਰੀ ਨੂੰ ਖਤਮ ਕਰਨਾ ਪਏਗਾ। ਉਹਨਾਂ ਦਾ ਇਹ ਤਰਕ ਹੈ ਵੀ ਜਦੋਂ ਕੋਈ ਨੌਜਵਾਨ ਆਪਣੀਆਂ ਡਿਗਰੀਆਂ, ਡਿਪਲੋਮੇ, ਕੋਰਸ, ਵੱਡੀਆਂ ਵੱਡੀਆਂ ਪੜ੍ਹਾਈ ਦੀਆਂ ਜਿਹੜੀਆਂ ਕਹਿ ਲਈਏ ਸਰਟੀਫਿਕੇਟ ਲੈ ਕੇ ਘੁੰਮਦਾ ਹੋਵੇ, ਤੇ ਜਦੋਂ ਉਹਨੂੰ ਫਿਰ ਰੁਜ਼ਗਾਰ ਨਾ ਮਿਲੇ, ਨੌਕਰੀ ਨਾ ਮਿਲੇ, ਤੇ ਫਿਰ ਉਹ ਬੇਰੁਜ਼ਗਾਰ ਭਟਕ ਕੇ ਕਿਸੇ ਗਲਤ ਰਸਤੇ ਪੈ ਸਕਦਾ। ਜਦੋਂ ਉਹ ਬੇਰੁਜ਼ਗਾਰੀ ਕਾਰਨ ਇੱਕ ਨੌਜਵਾਨ ਮਾਨਸਿਕ ਤੌਰ ਤੇ ਪਰੇਸ਼ਾਨ ਹੋਊਗਾ, ਫਰਸਟ੍ਰੇਟ ਹੋਊਗਾ, ਤੇ ਫਿਰ ਉਹ ਕਿਸੇ ਨਾ ਕਿਸੇ ਰੂਪ ਵਿੱਚ ਨਸ਼ਿਆਂ ਦੇ ਗਲਤ ਰਸਤੇ ਵੀ ਪੈ ਸਕਦਾ। ਉਹਨਾਂ ਦਾ ਤਰਕ ਇਹ ਹੈ, ਇਸ ਲਈ ਜੇ ਬੇਰੁਜ਼ਗਾਰੀ ਖਤਮ ਹੋ ਗਈ ਤੇ ਨਸ਼ੇ ਤੇ ਵੱਡੇ ਪੱਧਰ ਤੇ ਆਪਣੇ ਆਪ ਹੀ ਖਤਮ ਹੋ ਜਾਣਗੇ। ਦੂਸਰੀ ਗੱਲ, ਇੱਕ ਬਹੁਤ ਵੱਡਾ ਪੰਜਾਬ 'ਚ ਇਹ ਚਰਚਾ ਹੈ, ਚਰਚਾ ਦਾ ਵਿਸ਼ਾ ਬਣਿਆ, ਭਾਵੇਂ ਹੁਣ ਕੈਨੇਡਾ ਵਰਗੇ ਦੇਸ਼ਾਂ ਵੱਲੋਂ ਇਮੀਗ੍ਰੇਸ਼ਨ ਦੀਆਂ ਸਖਤੀਆਂ ਕਰਨ ਕਾਰਨ ਕੁਝ ਬ੍ਰੇਕਾਂ ਲੱਗੀਆਂ ਨੇ, ਪਰ ਵਿਆਪਕ ਪੱਧਰ ਤੇ ਨਵੀਂ ਪੀੜ੍ਹੀ ਦਾ ਜਿਹੜਾ ਪ੍ਰਵਾਸ ਹੋ ਰਿਹਾ ਵਿਦੇਸ਼ਾਂ ਵਿੱਚ, ਔਰ ਪ੍ਰਵਾਸ ਹੋਣ ਨਾਲ ਪੰਜਾਬ ਵਿੱਚ ਇੱਕ ਬਹੁਤ ਵੱਡਾ ਜਿਹੜਾ ਖਲਾਅ ਪੈਦਾ ਹੋ ਰਿਹਾ, ਕਹਿੰਦੇ ਪੰਜਾਬ ਖਾਲੀ ਹੋ ਜਾਣਾ, ਇਹ ਵੀ ਗੱਲ ਕਹੀ ਜਾਂਦੀ ਵੀ ਪੰਜਾਬ ਤੇ ਬਿਰਧ ਆਸ਼ਰਮ ਬਣ ਜਾਣਾ। ਪਰ ਸੁਖਵਿੰਦਰ ਸਿੰਘ ਢਿੱਲਵਾਂ ਉਹਨਾਂ ਦਾ ਕਹਿਣਾ ਵੀ ਜਦੋਂ ਬੇਰੁਜ਼ਗਾਰੀ ਸਿਖਰ ਤੇ ਹੋਊਗੀ, ਜਦੋਂ ਡਿਗਰੀਆਂ ਵਾਲਿਆਂ ਨੂੰ ਇੱਥੇ ਨੌਕਰੀਆਂ ਨਹੀਂ ਮਿਲਣਗੀਆਂ, ਜੇ ਨੌਕਰੀਆਂ ਮਿਲਣਗੀਆਂ ਤੇ 6500 ਤੇ 7000 ਰੁਪਏ 'ਚ ਮਿਲਣਗੀਆਂ, ਤੇ ਫਿਰ ਪੰਜਾਬ 'ਚ ਕੋਈ ਨਵੀਂ ਪੀੜ੍ਹੀ ਦਾ ਨੌਜਵਾਨ ਕੁੜੀ ਜਾਂ ਮੁੰਡਾ ਰਹਿਣਾ ਕਿਉਂ ਚਾਹੂਗਾ? ਉਹਨਾਂ ਦਾ ਇਹ ਤਰਕ ਹੈ ਵੀ ਪੰਜਾਬ ਵਿੱਚ ਜੇ ਰੁਜ਼ਗਾਰ ਦੇ ਯੋਗ ਪ੍ਰਬੰਧ ਹੋਣ। ਔਰ ਇੱਕ ਗੱਲ ਹੋਰ ਕਹੀ ਜਾਂਦੀ ਹੈ, ਕਈ ਐਕਸਪਰਟ ਵੀ ਇਹ ਗੱਲ ਕਹਿੰਦੇ ਨੇ ਵੀ ਜੇ ਕਿਤੇ ਸਰਕਾਰਾਂ ਪ੍ਰਾਈਵੇਟ ਖੇਤਰ ਵਿੱਚ ਵਿਦੇਸ਼ਾਂ ਵਾਂਗ ਮਿਨੀਮਮ ਉਜਰਤਾਂ ਜਿਹੜੀਆਂ ਨੇ, ਤਨਖਾਹਾਂ ਜਿਹੜੀਆਂ ਨੇ, ਉਹ ਮਿੱਥ ਦੇਣ ਤੇ ਵੱਡੇ ਪੱਧਰ ਤੇ ਪ੍ਰਵਾਸ ਵਿਦੇਸ਼ਾਂ ਵਿੱਚ ਜਾਣ ਤੋਂ ਜਿਹੜਾ ਉਹਨੂੰ ਠੱਲ ਪੈ ਸਕਦੀ ਹੈ। ਸੋ ਇਹ ਵੀ ਗੱਲ ਕਹੀ ਜਾ ਰਹੀ ਹੈ ਬੇਰੁਜ਼ਗਾਰਾਂ ਵੱਲੋਂ ਵੀ ਬੇਰੁਜ਼ਗਾਰੀ ਦੂਰ ਹੋਊਗੀ ਤੇ ਜਿੱਥੇ ਨਸ਼ੇ ਰੁਕਣਗੇ ਉੱਥੇ ਪ੍ਰਵਾਸ ਨੂੰ ਵੀ ਠੱਲ ਪਊਗੀ। ਔਰ ਇਸੇ ਤਰ੍ਹਾਂ ਇੱਕ ਹੋਰ ਤਰਕ ਬੇਰੁਜ਼ਗਾਰਾਂ ਦਾ ਸਾਂਝਾ ਮੋਰਚਾ ਦੇ ਰਿਹਾ, ਉਹਨਾਂ ਦੀ ਲੀਡਰਸ਼ਿਪ ਦੇ ਰਹੀ ਹੈ ਵੀ ਜੇ ਬੇਰੁਜ਼ਗਾਰੀ ਖਤਮ ਹੋਊਗੀ, ਜੇ ਪੰਜਾਬ ਵਿੱਚ ਬੇਰੁਜ਼ਗਾਰ ਸੜਕਾਂ ਤੇ ਗਲੀਆਂ ਵਿੱਚ ਫਰਸਟ੍ਰੇਟ ਹੋ ਕੇ ਨਹੀਂ ਘੁੰਮਦੇ ਫਿਰਦੇ ਮਿਲਣਗੇ, ਤੇ ਫਿਰ ਜਿਹੜਾ ਸਟਰੀਟ ਕ੍ਰਾਈਮ ਹੈ, ਜਿਹੜੀਆਂ ਲੁੱਟਾਂ ਤੇ ਖੋਹਾਂ ਜਿਹੜੀਆਂ ਨੇ, ਸਨੈਚਿੰਗ ਜਿਹਨੂੰ ਕਿਹਾ ਜਾਂਦਾ ਹੈ, ਗਲੀਆਂ 'ਚ ਹੋ ਰਹੀ ਸਨੈਚਿੰਗ, ਚੋਰੀਆਂ ਹੋ ਰਹੀਆਂ, ਛੋਟੀਆਂ-ਛੋਟੀਆਂ ਲੁੱਟਾਂ ਹੋ ਰਹੀਆਂ, ਉਹਨੂੰ ਵੀ ਠੱਲ ਪੈ ਸਕਦੀ ਹੈ। ਇਹ ਤਰਕ ਹੈ ਬੇਰੁਜ਼ਗਾਰ ਸਾਂਝੇ ਮੋਰਚੇ ਦਾ। ਔਰ ਇਹ ਵੀ ਗੱਲ ਕਹੀ ਜਾਂਦੀ ਹੈ ਵੀ ਕਿਉਂਕਿ ਜਿਹੜਾ ਗੈਂਗਸਟਰਵਾਦ ਹੈ, ਇਹਦੇ ਜਿਹੜੇ ਸਰਗਨੇ ਨੇ ਉਹ ਟਾਰਗੇਟ ਕਰਦੇ ਨੇ ਬੇਰੁਜ਼ਗਾਰਾਂ ਨੂੰ, ਉਹਨਾਂ ਨੂੰ ਲਾਲਚ ਦਿੰਦੇ ਨੇ ਥੋੜ੍ਹਾ ਬਹੁਤਾ, ਕੋਈ ਉਹਨਾਂ ਨੂੰ ਵਿਦੇਸ਼ ਭੇਜਣ ਦਾ ਲਾਲਚ ਦਿੰਦਾ, ਕੋਈ ਉਹਨਾਂ ਨੂੰ ਨੋਟ ਦੇਣ ਦਾ ਲਾਲਚ ਦਿੰਦਾ, ਤਾਂ ਉਹਨਾਂ ਕੋਲ ਗਲਤ ਮਲਤ ਕੰਮ ਕਰਵਾ ਲੈਂਦੇ ਨੇ। ਬੇਰੁਜ਼ਗਾਰ ਸਾਂਝੇ ਮੋਰਚੇ ਦਾ ਤਰਕ ਹੈ ਵੀ ਜੇ ਕਿਧਰੇ ਬੇਰੁਜ਼ਗਾਰੀ ਦੂਰ ਹੋ ਜੇ ਤੇ ਗੈਂਗਸਟਰਵਾਦ ਨੂੰ ਵੀ ਨੱਥ ਪੈ ਸਕਦੀ ਹੈ, ਬ੍ਰੇਕ ਲੱਗ ਸਕਦੀ ਹੈ। ਇਹਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ ਨੇ ਯੁੱਧ ਬੇਰੁਜ਼ਗਾਰੀ ਵਿਰੁੱਧ ਸ਼ੁਰੂ ਕੀਤਾ। ਔਰ ਪਹਿਲਾ ਪੜਾਅ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ 'ਚ ਮੇਲਾ ਲੱਗਾ ਸੀ ਜਿਹੜਾ ਪੁਸਤਕ ਮੇਲਾ, ਉੱਥੇ ਉਹਨਾਂ ਨੇ ਕਾਊਂਟਰ ਲਾ ਕੇ ਤੇ ਬੇਰੁਜ਼ਗਾਰੀ ਦੇ ਅੰਕੜੇ ਇਕੱਠੇ ਕਰਨੇ ਸ਼ੁਰੂ ਕੀਤੇ। ਬਕਾਇਦਾ ਉੱਥੇ ਰਜਿਸਟਰ ਲਾਇਆ ਔਰ ਉਹ ਇੱਕ ਯਤਨ ਕਰ ਰਹੇ ਨੇ ਵੀ ਸਾਰੇ ਪੰਜਾਬ ਵਿੱਚ ਯੁੱਧ ਬੇਰੁਜ਼ਗਾਰੀ ਵਿਰੁੱਧ ਦਾ ਜਿਹੜੀ ਮੁਹਿੰਮ ਹੈ ਉਹਨੂੰ ਵੱਡਾ ਹੁੰਗਾਰਾ ਦਿੱਤਾ ਜਾਵੇ। ਔਰ ਇਸੇ ਤਰ੍ਹਾਂ ਇਸੇ ਦੌਰਾਨ ਅੱਜ ਪੰਜਾਬ ਸਰਕਾਰ ਨੇ ਵੀ ਜਿਹੜੇ ਬੇਰੁਜ਼ਗਾਰ ਵਿਚਾਰੇ ਕਵਾਂਗੇ ਯੁੱਧ ਬੇਰੁਜ਼ਗਾਰੀ ਵਿਰੁੱਧ ਸ਼ੁਰੂ ਕਰੀ ਬੈਠੇ ਨੇ, ਉਹਨਾਂ ਨਾਲ ਮੀਟਿੰਗ ਕੀਤੀ। ਅੱਜ ਪੰਜਾਬ ਦੇ ਸਿਹਤ ਸਕੱਤਰ ਤੇ ਸਿਹਤ ਡਾਇਰੈਕਟਰ ਨੇ ਬੇਰੁਜ਼ਗਾਰ ਜਿਹੜੇ ਸਾਂਝਾ ਮੰਚ ਸੀ ਇਹਦੇ ਮੋਰਚੇ ਦੇ ਸਾਥੀਆਂ ਨਾਲ ਮੀਟਿੰਗ ਕੀਤੀ ਔਰ ਮੀਟਿੰਗ ਵਿੱਚ ਡਿਸਕਸ ਹੋਇਆ ਖਾਸ ਕਰਕੇ ਮਲਟੀਪਰਪਜ਼ ਹੈਲਥ ਵਰਕਰਾਂ ਦੀ ਭਰਤੀ ਦੇ ਬਾਰੇ ਵਿੱਚ ਬੇਰੁਜ਼ਗਾਰਾਂ ਨੇ ਆਪਣਾ ਜਿਹੜਾ ਪੁਆਇੰਟ ਰੱਖਿਆ ਔਰ ਇਹ ਗੱਲ ਕਹੀ ਵੀ ਪੰਜਾਬ 'ਚ 3200 ਦੇ ਕਰੀਬ ਕੋਰਸ ਪਾਸ ਕਰੀ ਬੈਠੇ ਬੇਰੁਜ਼ਗਾਰ ਜਿਹੜੇ ਨੇ ਨੌਕਰੀਆਂ ਦੀ ਭਾਲ 'ਚ ਨੇ, ਤੇ ਨਾਲ ਇਹ ਵੀ ਗੱਲ ਕਹੀ ਵੀ ਵੱਡੇ ਪੱਧਰ ਤੇ ਬੇਰੁਜ਼ਗਾਰ ਜਿਹੜੇ ਨੇ ਕਈ ਸਾਲਾਂ ਤੋਂ ਨੌਕਰੀਆਂ ਨਾ ਮਿਲਣ ਕਾਰਨ ਓਵਰਏਜ ਹੋ ਗਏ ਨੇ, ਇਸ ਲਈ ਭਰਤੀ ਕਰਨ ਵੇਲੇ ਉਮਰ ਦੀ ਹੱਦ ਜਿਹੜੀ ਉਹਦੇ ਵਿੱਚ ਵੱਡੇ ਪੱਧਰ ਤੇ ਛੋਟ ਦਿੱਤੀ ਜਾਵੇ। ਚਰਚਾ ਹੋਈ, ਅਧਿਕਾਰੀਆਂ ਨੇ ਆਪਣੇ ਤਰਕ ਦਿੱਤੇ, ਹੁਣ ਦੇਖੋ ਕੀ ਬਣਦਾ। ਪਰ ਸਾਂਝੇ ਮੋਰਚੇ ਨੇ ਇੱਕ ਧਮਕੀ ਦੇ ਦਿੱਤੀ ਹੈ ਵੀ ਜੇ ਤੁਰੰਤ ਉਹਨਾਂ ਦੀਆਂ ਮੰਗਾਂ ਪ੍ਰਵਾਨ ਨਾ ਕੀਤੀਆਂ, ਸਿੱਧੇ ਰੂਪ ਵਿੱਚ ਉਹਨਾਂ ਨੂੰ ਬੇਰੁਜ਼ਗਾਰੀ ਦੀ ਅੱਗ ਵਿੱਚੋਂ ਬਾਹਰ ਕੱਢ ਕੇ ਨੌਕਰੀਆਂ ਦੇ ਦਿੱਤੀਆਂ, ਤੇ ਉਹ 20 ਅਪ੍ਰੈਲ ਨੂੰ ਪਟਿਆਲੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੋਠੀ ਅੱਗੇ ਪ੍ਰਦਰਸ਼ਨ ਕਰਨਗੇ।